ਗੁੱਡ ਈਵਨਿੰਗ ਫਰੈਂਡਸ, ਸ਼ਾਮ ਦੇ ਵੱਜ ਚੁੱਕੇ ਆ ਜੀ ਤਿੰਨ ਤੇ ਸ਼ਾਮ ਦੇ ਤਿੰਨ ਵਜੇ ਕੋਠੇ ਤੇ ਧੁੱਪ ਤੀ, ਬਹੁਤ ਜ਼ਿਆਦਾ ਵਧੀਆ ਧੁੱਪ ਚੜੀ ਹੋਈ ਤੀ ਤੇ ਮੈਂ ਕੋਠੇ ਤੇ ਬਹਿ ਕੇ ਗਾਜਰਾਂ ਕੱਟਣ ਲੱਗ ਗਈ ਕਿਉਂਕਿ ਧੁੱਪ ਬਹੁਤ ਸੋਹਣੀ ਤੀ। ਇਸ ਕਰਕੇ ਮੈਂ ਕੋਠੇ ਤੇ ਹੀ ਕਿਹਾ ਵੀ ਚਲੋ ਆਪਾਂ ਸਬਜ਼ੀ ਕੱਟ ਲੈਂਦੇ ਆ ਤੇ ਆਪਾਂ ਸਬਜ਼ੀ ਕੱਟਣ ਲੱਗੀ ਹੋਈ ਤੀ ਮੈਂ। ਅੱਜ ਮੈਂ ਬਣਾਣੇ ਆ ਜੀ ਆਲੂ ਗਾਜਰ ਮਟਰ ਦੀ ਮਿਕਸ ਸਬਜ਼ੀ ਤੇ ਮੈਂ ਫਿਲਹਾਲ ਉਹੀ ਕੱਟਣ ਲੱਗੀ ਹੋਈ ਤੀ। ਤੇ ਮੈਂ ਸੋਚਿਆ ਚਲੋ ਨਾਲ ਦੀ ਨਾਲ ਆਪਾਂ ਧੁੱਪ ਸੇਕ ਲਾਂਗੇ ਔਰ ਨਾਲ ਦੀ ਨਾਲ ਆਪਾਂ ਗਾਜਰਾਂ ਸਬਜ਼ੀ ਕੱਟ ਕੇ ਕੋਠੇ ਤੇ ਆਪਾਂ ਹੇਠਾਂ ਲਿਆਵਾਂਗੇ, ਹਨਾ। ਤੇ ਚਾਹ ਦਾ ਵੀ ਟਾਈਮ ਹੋ ਗਿਆ ਤਾਂ ਫਿਰ ਹੇਠਾਂ ਉਤਰ ਕੇ ਮੈਂ ਚਾਹ ਵੀ ਬਣਾਉਣੀ ਹੈ, ਹਨਾ। ਪਹਿਲਾਂ ਆਪਾਂ ਸਬਜ਼ੀ ਕੱਟ ਲਈਏ, ਫਿਰ ਸਬਜ਼ੀ ਕੱਟ ਕੇ ਧੋ ਸਮਾਰ ਕੇ ਰੱਖ ਦਾਂਗੇ ਆਪਾਂ, ਫਿਰ ਸ਼ਾਮ ਨੂੰ ਲਾਣੇ ਆ ਤੜਕੇ ਛੜਕੇ ਆਪਾਂ ਨੇ ਆਲੂ ਮਟਰ ਗਾਜਰਾਂ ਦੀ ਸਬਜ਼ੀ ਬਣਾਉਣੀ ਹੈ ਅੱਜ। ਤੋ ਲੋ ਜੀ ਫਰੈਂਡਸ, ਗਾਜਰਾਂ ਕੱਟ ਕੇ ਮੈਂ ਆ ਗਈ ਤੀ ਹੇਠਾਂ ਔਰ ਮੈਨੂੰ ਹੋ ਗਿਆ ਅੱਧਾ ਘੰਟਾ ਹੇਠਾਂ ਆਈ ਨੂੰ, ਕਿਉਂਕਿ ਮੈਂ ਕਰਾਉਣਾ ਤਾਂ ਰੂਪ ਨੂੰ ਕੰਮ ਸਕੂਲ ਦਾ, ਜੋਤ ਕਰੂਗੀ ਠਹਿਰ ਕੇ। ਔਰ ਮੈਂ ਲਾਇਆ ਹੋਇਆ ਸਾਵਧਾਨ ਇੰਡੀਆ, ਜੋ ਕਿ ਅਸੀਂ ਸਾਰੇ ਦੇਖਦੇ ਹੁੰਨੇ ਆ। ਤੇ ਜੋਤ ਕਰੂ ਠਹਿਰ ਕੇ ਪੜ੍ਹਨਾ। ਜੋਤ ਜੋਤ ਕਹਿ ਰਹੀ ਮੈਂ ਠਹਿਰ ਕੇ ਪੜੂੰਗੀ। ਰੂਪੈਂਜਲ ਆਪਣਾ ਹੋਮਵਰਕ ਕਰ ਰਹੀ ਹੈ ਤੇ ਰੂਪੈਂਜਲ ਨੇ ਬਹੁਤ ਵਧੀਆ ਕਰਿਆ ਹੋਮਵਰਕ ਆਪਣਾ। ਔਰ ਬਾਕੀ ਦੀ ਇਹ ਰਫ ਕਾਪੀ ਹੈ ਇਸਕੀ ਟਿਊਸ਼ਨ ਕੀ, ਜੋ ਕਿ ਮੈਂ ਹੁਣ ਕੰਮ ਕਰਾਵਾਂਗੀ, ਹਨਾ। ਤੇ ਅੱਜ ਨਾ ਧੁੱਪ ਇੰਨੀ ਸੋਹਣੀ ਤੀ, ਪਰ ਕਈ ਜਗ੍ਹਾ ਤੇ ਨਾ ਧੁੰਦ ਪਈ ਹੈ ਅੱਜ। ਭਵਜੋਤ ਕੀ ਨਾਨੀ ਵੀ ਕਹਿ ਰਹੀ ਸੀ ਕਿ ਸਾਡੇ ਧੁੱਪ ਬਿਲਕੁਲ ਨਹੀਂ ਚੜੀ ਰਾਜਪੁਰੇ ਏਰੀਏ ਦੇ ਵਿੱਚ। ਰਾਜਪੁਰੇ ਦੇ ਵਿੱਚ ਬਹੁਤ ਜ਼ਿਆਦਾ ਧੁੰਦ ਤੀ ਅੱਜ ਏਰੀਏ ਦੇ ਵਿੱਚ, ਪਰ ਸਾਡੇ ਇੱਧਰ ਦਾ ਨਾ ਧੁੱਪ ਬਹੁਤ ਸੋਹਣੀ ਚੜੀ ਵੀ ਤੀ। ਮੈਂ ਕੋਠੇ ਤੇ ਹੀ ਬੈਠੀ ਤੀ, ਪਹਿਲਾਂ ਗਾਜਰਾਂ ਕੱਟ ਕੇ ਲਿਆਈ ਐ ਤੇ ਹੁਣ ਥੋੜੀ ਦੇਰ ਤੱਕ ਤੜਕਾ ਲਾਉਂਗੀ ਸਬਜ਼ੀ ਨੂੰ। ਔਰ ਬੱਚੇ ਪੜ੍ਹ ਰਹੇ ਆ ਮੇਰੇ ਔਰ ਮੇਰਾ ਪੇਟ ਖਰਾਬ ਥਾ ਥੋੜਾ ਜਿਹਾ, ਤਾਂ ਕਰਕੇ ਪੈ ਗਈ ਮੈਂ। ਅੱਜ ਮੈਂ ਕਈ ਦਿਨਾਂ ਬਾਅਦ ਬਿੰਦੀ ਲਾਈ ਆ, ਵਰਨਾ ਮੈਂ ਲਗਾਉਂਦੀ ਨਹੀਂ ਹੈਗੀ, ਕੰਮ 'ਚ ਕੰਮ 'ਚ ਰਹਿੰਦੀ ਆ ਨਾ ਸਾਰਾ ਦਿਨ, ਇਸ ਕਰਕੇ ਬਿੰਦੀ ਬੁੰਦੀ ਲਾਉਣ ਦਾ ਟਾਈਮ ਨਹੀਂ ਮਿਲਦਾ ਹੈਗਾ। ਔਰ ਮੈਂ ਦੇਖ ਰਹੀ ਸੀ ਸਾਵਧਾਨ ਇੰਡੀਆ, ਉਸ ਤੋਂ ਬਾਅਦ ਚੱਲੂਗੀ ਆਪਾਂ ਰਸੋਈ 'ਚ, ਜੋ ਕਿ ਸਬਜ਼ੀ ਸੁਬਜੀ ਬਣਾਉਣੀ ਆ ਆਪਾਂ ਨੇ। ਲੋ ਜੀ, ਥੋੜੀ ਦੇਰ ਰੈਸਟ ਕਰਨ ਤੋਂ ਬਾਅਦ ਮੈਂ ਆ ਗਈ ਰਸੋਈ ਦੇ ਵਿੱਚ ਤੇ ਹੁਣ ਪੀਸ ਰਹੀ ਹਾਂ ਮੈਂ ਮਸਾਲਾ, ਜੋ ਕਿ ਸਬਜ਼ੀ ਨੂੰ ਤੜਕਾ ਲਾਣਾ ਹੈ। ਪਹਿਲਾਂ ਮਸਾਲਾ ਤਿਆਰ ਕਰਿਆ, ਲਸਣ ਛਿੱਲਿਆ, ਲਸਣ ਨੂੰ ਬਹੁਤ ਟਾਈਮ ਲੱਗਦਾ ਛਿੱਲਣ ਨੂੰ। ਫਿਰ ਪਿਆਜ਼, ਹਰੀ ਮਿਰਚਾਂ, ਅਦਰਕ ਹੋ ਗਿਆ, ਹਨਾ, ਟਮਾਟਰ ਹੋ ਗਿਆ, ਇਹ ਸਾਰੀ ਚੀਜ਼ਾਂ ਰੈਡੀ ਕਰਕੇ ਹੁਣ ਆਪਾਂ ਲਾਈਏ ਤੜਕੇ ਛੜਕੇ ਸਬਜ਼ੀ ਨੂੰ। ਤੇ ਮਸਾਲਾ ਵੈਸੇ ਤਾਂ ਖੜੀ ਸੁੱਕਾ ਮਸਾਲੇ, ਜਿਵੇਂ ਕਿ ਸੁੱਕੀ ਸਬਜ਼ੀ ਹੁੰਦੀ ਹੈ, ਹਨਾ, ਉਹਨੂੰ ਆਪਾਂ ਕੱਟ ਕੇ ਵੀ ਤੜਕਾ ਲਾ ਦਿੰਨੇ ਆ, ਪਰ ਕਈ ਵਾਰ ਮੈਂ ਪੀਸ ਵੀ ਲੈਂਦੀ ਆ, ਕਿਉਂਕਿ ਜੇ ਪੀਸ ਲਓ ਨਾ ਤਾਂ ਵੀ ਸਵਾਦ ਬਣਦੀ ਹੈ ਸਬਜ਼ੀ। ਤੇ ਲੋ ਜੀ, ਲਾਈਏ ਆਪਾਂ ਤੜਕੇ ਛੜਕੇ ਆਲੂ ਗਾਜਰਾਂ ਮਟਰ ਦੀ ਸਬਜ਼ੀ ਕਈ ਦਿਨਾਂ ਬਾਅਦ ਬਣਾ ਰਹੀ ਹਾਂ ਮੈਂ। ਤੇ ਇੱਕ ਪਾਸੇ ਮਸਾਲਾ ਭੁੰਨਿਆ ਜਾਊਗਾ ਤੇ ਫਿਰ ਆਪਾਂ ਨੇ ਆਟਾ ਵੀ ਗੁੰਨਣਾ ਨਾਲ ਦੀ ਨਾਲ। ਪਹਿਲਾਂ ਆਪਾਂ ਸਬਜ਼ੀ ਨੂੰ ਲਾ ਦਈਏ ਤੜਕਾ। ਇਹ ਸੈਂਦਾ ਨਮਕ ਹੈ ਜੀ, ਜਿਹੜਾ ਮੈਂ ਪਾਇਆ ਨਾ ਨਮਕ, ਇਹ ਸੈਂਦਾ ਨਮਕ ਹੈ। ਮਤਲਬ ਅਸੀਂ ਕਈ ਸਾਲ ਹੋ ਸਾਲ ਦੋ ਸਾਲ ਹੋ ਗਿਆ ਸੈਂਦਾ ਨਮਕ ਹੀ ਯੂਜ਼ ਕਰਦੇ ਹਾਂ ਅਸੀਂ।
ਤੇ ਇਹ ਵਾਲਾ ਸੈਂਧਾ ਨਮਕ ਬਹੁਤ ਜ਼ਿਆਦਾ ਫਾਇਦੇਮੰਦ ਹੈ ਤੇ ਤੁਸੀਂ ਵੀ ਯੂਜ਼ ਕਰਿਆ ਕਰੋ ਜੀ ਸੈਂਧਾ ਨਮਕ। ਤੇ ਸਾਨੂੰ ਦੋ ਢਾਈ ਸਾਲ ਹੋ ਗਏ ਮੈਨੂੰ ਲੱਗਦਾ ਤਕਰੀਬਨ। ਦੂਜਾ ਆਮ ਨੋਰਮਲ ਨਮਕ ਅਸੀਂ ਲਿਆਉਂਦੇ ਨਹੀਂ ਹੈਗੇ, ਬਸ ਆਹੀ ਪਾਉਂਦੇ ਆ ਜ਼ਿਆਦਾ। ਤੇ ਲੋ ਜੀ, ਤੜਕਾ ਲਾ ਕੇ ਇੱਕ ਪਾਸੇ ਗੁੰਨਾਂਗੇ ਆਪਾਂ ਆਟਾ। ਤੇ ਫਿਰ ਮੈਂ ਬੱਚਿਆਂ ਨੂੰ ਥੋੜਾ ਜਿਹਾ ਹੋਮਵਰਕ ਹੋਰ ਕਰਾਉਣਾ। ਵੈਸੇ ਤਾਂ ਬੱਚੇ ਪੜ੍ਹ ਲਏ ਮੇਰੇ, ਲੇਕਿਨ ਐਕਸਟਰਾ ਟਿਊਸ਼ਨ ਲਗਾਉਂਦੀ ਹੁੰਨੀ ਆ ਮੈਂ ਬੱਚਿਆਂ ਦਾ। ਜਦੋਂ ਬੱਚੇ ਸਕੂਲ ਦਾ ਹੋਮਵਰਕ ਕਰ ਲੈਂਦੇ ਆ ਨਾ ਸਾਰਾ, ਫਿਰ ਉਸ ਤੋਂ ਬਾਅਦ ਮੈਂ ਬੱਚਿਆਂ ਨੂੰ ਐਕਸਟਰਾ ਕੰਮ ਕਰਾਨੀ ਹੈ ਆਪਣੀ ਤਰਫ ਤੋਂ। ਲੋ ਜੀ, ਸਬਜ਼ੀ ਨੂੰ ਲੱਗ ਰਹੀਆਂ ਸੀਟੀਆਂ ਇੰਨੇ, ਇੱਕ ਪਾਸੇ ਆਟਾ ਗੁੰਨ ਕੇ ਰੱਖਤਾ ਆਪਾਂ ਨੇ। ਹੁਣ ਚੱਲਦੇ ਆ ਆਪਾਂ ਜੀ ਤੇ ਬੱਚਿਆਂ ਨੂੰ ਪੜ੍ਹਾਉਂਦੇ ਆ ਜਾ ਕੇ ਅੰਦਰ, ਹਨਾ। तो लो जी, सब्जी बना के आटा ਗੁੰਨ ਕੇ मैं आ गई अंदर और बच्चे पढ़ रहे हैं मेरे, क्योंकि ट्यूशन का काम दिया ਮੈਂ ਇਹਨਾਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਰੁਪੈਂਜਲ ਬੋਲ ਰਹੀ ਹੈ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਰੁਪੈਂਜਲ, ਕਿਆ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੋਲਿਆ ਰੁਪੈਂਜਲ ਨੇ। ਤੇ ਰੁਪੈਂਜਲ ਆਪਣਾ ਨਾ ਟਿਊਸ਼ਨ ਦਾ ਕੰਮ ਕਰ ਰਹੀ, ਕਿਉਂਕਿ ਮੈਂ ਇਹਨੂੰ ਟਿਊਸ਼ਨ ਤੇ ਪੜ੍ਹਾਉਂਦੀ ਆ, ਯਾਨੀ ਮੈਂ ਹੀ ਟਿਊਸ਼ਨ ਪੜ੍ਹਾਉਂਦੀ ਆ ਇਹਨਾਂ ਨੂੰ। ਇੱਕ ਘੰਟਾ ਐਕਸਟਰਾ ਲਗਾਉਂਦੀ ਆ ਮੈਂ।
आपने पहले ट्यूशन लाया हुआ था।
ਹਾਂ, ਪਹਿਲਾਂ ਲਗਾਇਆ ਵਾ ਤਾਂ ਹੁਣ ਮੈਂ ਪੜ੍ਹਾਉਂਦੀ ਆ।
ਜੈ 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 ਜੈ।
ਹੂੰ ਪੜ੍ਹ ਲਓ। और मैं खा रही पॉपकॉर्न, मैं खा रही हूँ पॉपकॉर्न।
ਮੈਨੂੰ ਵੀ ਪਸੰਦ ਹੈ, ਮੈਨੂੰ ਵੀ ਪਸੰਦ ਹੈ।
पॉपकॉर्न है, पॉपकॉर्न खाना? आपने खाने पॉपकॉर्न? पहले काम कर लो,
ਪਤਾ
कर लो बेटा, ਕੱਢ ਕੇ दूँ?
ਨਾ ਬੜਾ
ओके, अब करो आप, ठीक है? ਖਾਂਦੇ ਖਾਂਦੇ ਕਰੋ। दीदी भी पढ़ रही है, आप भी पढ़ो। ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਤੇ ਗੁੱਡ ਮਾਰਨਿੰਗ ਹੈ। ਤੇ ਟਾਈਮ ਹੋ ਚੁੱਕਿਆ ਜੀ ਪੌਣੇ ਨੌਂ ਵਜੇ ਦਾ। ਬੱਚੇ ਚਲੇ ਗਏ ਮੇਰੇ ਮੋਸਟਲੀ ਸਕੂਲ, ਮੇਰੇ ਹਸਬੈਂਡ ਵੀ ਚਲੇ ਗਏ ਆਪਣੇ ਆਫਿਸ ਔਰ ਮੇਰਾ ਮੋਸਟਲੀ ਸਾਰਾ ਕੰਮ ਖਲਾਰਾ ਖਿੰਡਿਆ ਪਿਆ ਕਮਰੇ ਦੇ ਵਿੱਚ, ਜੋ ਕਿ ਆਪਾਂ ਫਟਾਫਟ ਚੁਟਕੀਆਂ ਦੇ ਵਿੱਚ ਸਮੇਟਣਾ ਹੈ। ਚਲੋ ਜੀ, ਆਪਾਂ ਸਾਰੇ ਬਿਸਤਰੇ ਬੁਸਤਰੇ ਇਕੱਠੇ ਕਰ ਦਿੰਨੇ ਆ ਪਹਿਲਾਂ, ਫਿਰ ਉਸ ਤੋਂ ਬਾਅਦ ਮੇਰਾ ਝਾੜੂ ਪੋਚਾ ਆ। ਅੱਜ ਬਰਸਾਤ ਹੋ ਰਹੀ ਤੀ ਹਲਕੀ ਹਲਕੀ, ਸਵੇਰੇ ਮੀਂਹ ਪਿਆ, ਬੂੰਦਾਬਾਂਦੀ ਹੋਈ ਹੈ ਤੇ ਪੂਰਾ ਵਿਹੜਾ ਗਿੱਲਾ ਹੋਇਆ ਵਾ। ਮੈਂ ਦਿਖਾ ਰਹੀ ਹਾਂ ਤੁਹਾਨੂੰ ਬਾਹਰ ਜਾ ਕੇ, ਪੂਰਾ ਵਿਹੜਾ ਗਿੱਲਾ ਹੋਇਆ ਪਿਆ ਬਾਹਰ। ਤੇ ਦੇਖਦੀ ਆ ਝਾੜੂ ਵੀ ਨਹੀਂ ਲੱਗਣਾ, ਜੇ ਸੁੱਕ ਗਿਆ ਫਿਰ ਝਾੜੂ ਲੱਗੂਗਾ ਬਾਹਰ। ਦੇਖੋ, ਵਿਹੜਾ ਗਿੱਲਾ ਹੋਇਆ ਪਿਆ ਕਿਉਂਕਿ ਸਵੇਰੇ ਬਰਸਾਤ ਹੋਈ ਤੀ ਔਰ ਇਸ ਕਰਕੇ ਵਿਹੜਾ ਹੋ ਗਿਆ ਪੂਰਾ ਗਿੱਲਾ। ਬਬਜੋਤ ਕੇ ਪਾਪਾ ਜਾ ਚੁੱਕੇ ਆ ਆਪਣੇ ਕੋਰਟ, ਬੱਚੇ ਚਲੇ ਗਏ ਸਕੂਲ। ਤੇ ਫਾਈਨਲੀ ਆਪਾਂ ਕੰਮ ਫਿਨਿਸ਼ ਕਰੀਏ ਆਪਣਾ ਘਰ ਦਾ, ਹਨਾ, ਝਾੜੂ ਪੋਚਾ, ਭਾਂਡੇ ਵਗੈਰਾ। ਕੱਪੜੇ ਅੱਜ ਮੈਂ ਧੋਂਦੀ ਨਹੀਂ ਹੈਗੀ ਕਿਉਂਕਿ ਕੱਪੜੇ ਮੈਂ ਕੱਲ ਵਾਸ਼ ਕਰੇ ਤੇ ਅੱਜ ਨਹੀਂ ਧੋਊਂਗੀ, ਕੱਲ ਨੂੰ ਧੋਊਂਗੀ ਇੱਕ ਦਿਨ ਛੱਡ ਕੇ, ਹਨਾ। ਫਿਰ ਅਸੀਂ ਜਾਣਾ ਵਿਆਹ ਤੇ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਚਲੋ ਜੀ, ਪਹਿਲਾਂ ਆਪਾਂ ਕੰਮ ਸਮੇਟ ਦਈਏ, ਮਾਂਜੀਏ ਭਾਂਡੇ ਭੁੰਡੇ। ਤੇ ਰਾਤ ਮੈਂ ਬਣਾਈ ਤੀ ਗਾਜਰਾਂ ਦੀ ਸਬਜ਼ੀ, ਜੋ ਤੁਸੀਂ ਦੇਖ ਕੇ ਹਟੇ ਆ, ਤੇ ਇੰਨੀ ਟੇਸਟੀ ਬਣੀ ਨਾ, ਬਸ ਥੋੜੀ ਜਿਹੀ ਮਿਰਚ ਤੇਜ਼ ਪੈ ਗਈ, ਮੇਰੇ ਤੋਂ ਮਿਰਚ ਪੈ ਗਈ ਬਸ ਥੋੜੀ ਜਿਹੀ, ਬਾਕੀ ਸਬਜ਼ੀ ਬਹੁਤ ਟੇਸਟੀ ਬਣੀ ਹੈ।
ਤੇ ਬੱਚੇ ਵੀ ਟੀਫਨਾਂ 'ਚ ਲੈ ਗਏ। ਮੈਂ ਥੋੜੀ ਥੋੜੀ ਮਲਾਈ ਪਾਤੀ, ਮੈਂ ਕਿਹਾ ਮਿਰਚ ਨਹੀਂ ਲੱਗੂਗੀ। ਥੋੜੀ ਥੋੜੀ ਮਲਾਈ ਪਾ ਕੇ ਨਾ ਟੀਫਨਾਂ ਦੇ ਵਿੱਚ ਫਿਰ ਦੇਤੀ ਉਹਨਾਂ ਨੂੰ। ਮੈਂ ਕਿਹਾ ਚਲੋ ਤੁਸੀਂ ਲੈ ਜਾਓ ਹਨਾ। ਨਹੀਂ ਮਿਰਚ ਪੈ ਗਈ ਥੋੜੀ ਜੀ, ਕਰਾਰੀ ਜੀ ਬਣੀ ਹੈ ਸਬਜ਼ੀ, ਬਹੁਤ ਟੇਸਟੀ ਬਣੀ ਹੈ। ਤੇ ਉਸ ਤੋਂ ਬਾਅਦ ਨਾਲੇ ਫੁਲਕੇ ਬਣਾਏ ਤੇ ਫਿਰ ਮੈਂ ਸੋ ਗਈ। ਵੀਡੀਓ ਭੁੱਲ ਗਈ ਕਿ ਮੈਂ ਵੀਡੀਓ ਸਟਾਰਟ ਕਰੀ ਹੋਈ ਹੈ। ਫਿਰ ਮੈਂ ਸੋ ਗਈ, ਵੀਡੀਓ the and ਵੀ ਕਰਿਆ ਨਹੀਂ ਹੈਗਾ। ਹੁਣ ਮਾਰਨਿੰਗ ਟਾਈਮ ਚੱਕਿਆ ਕੈਮਰਾ, ਹੁਣ ਸਟਾਰਟ ਕਰਿਆ ਫੋਨ ਆਪਣਾ। ਤੇ ਚਲੋ ਜੀ, ਪਹਿਲਾਂ ਆਪਾਂ ਕੰਮ ਕੁਮ ਫਿਨਿਸ਼ ਕਰਦੇ ਹਾਂ, ਫਿਰ ਮਿਲਦੇ ਹਾਂ ਆਪਾਂ।
ਆਏ ਕੁੱਤੇ ਲਾਣੇ ਆ, ਮੋਰ ਵੀ ਕੁੱਤਾ ਲਾਣਾ।
ਲੋ ਜੀ, ਸਾਹਮਣੇ ਕੋਠੇ ਪੇ ਮੋਰ ਆ ਗਏ, ਮੋਰ ਆ ਗਏ, ਮੋਰ। ਉਹ ਦੇ ਮਾਰੀ ਛਾਲ ਮੋਰ ਨੇ, ਕਿੱਡੀ ਕਿੱਡੀ ਛਾਲਾਂ ਮਾਰ ਰਹੀ ਉੱਚੀ ਉੱਚੀ। ਇੱਕ ਇਹ ਬੈਠਾ ਹੋ ਗਿਆ, ਗਿਆ ਗਿਆ ਗਿਆ,
ਮੋਰ ਨੂੰ ਕਹਿੰਦੀ ਕਦੇ ਕੁੱਤਾ ਲਾਂਦਾ।
ਗਿੱਲਾ ਹੋ ਗਿਆ ਸਾਰਾ, ਬਰਸਾਤ ਹੋਈ ਤੀ, ਮੀਂਹ ਆਇਆ ਤਾਂ। ਮੋਰ ਥੇ ਦੋ, ਛਾਲ ਮਾਰ ਕੇ ਉੱਡ ਗਏ। ਬੱਲੇ ਬੱਲੇ, ਮੋਰ ਉੱਡ ਗਿਆ, ਉੱਡ ਗਿਆ, ਕਿੱਥੇ ਗਏ? ਇੱਧਰ ਪੰਛੀ ਉੱਡ ਰਹੇ ਹੈ। ਮੌਸਮ ਫਿਰ ਵੀ ਮੀਂਹ ਵਾਲਾ ਹੋਇਆ ਪਿਆ ਅੱਜ, ਜਿਵੇਂ ਮੀਂਹ ਆਏਗਾ। ਔਰ ਇੱਧਰ ਮੇਰੀ ਪਾਲਕ, ਮੇਥੀ, ਧਨੀਆ ਦੁਬਾਰਾ ਫੇਰ ਫੁੱਟਿਆ ਏ। ਉਹ ਦੇਖੋ ਮੋਰ ਫੇਰ ਉੜਿਆ ਇੱਕ ਹੋਰ। ਮੋਰ ਹੀ ਮੋਰ ਘੁੰਮ ਰਹੇ ਆ। ਪਹਿਲਾਂ ਦੋ ਤਿੰਨ ਕੋਠੇ ਪਰ ਤੇ ਮੈਂ ਆਈ ਤੀ ਚੋਰੀ ਚੋਰੀ ਵੀਡੀਓ ਬਣਾਉਣ, ਲੇਕਿਨ ਭੱਜ ਗਏ ਜਦੀ ਉੱਡ ਗਏ, ਸੁਣ ਕੇ ਜਦੀ ਉੱਡ ਗਏ, ਹੁਣ ਚਲੇ ਗਏ। ਮੋਰ ਬਹੁਤ ਆਉਂਦੇ ਆ ਉਰੇ। ਉਹ ਸਾਹਮਣੇ ਕਿਲਾ ਨਾ, ਸਾਹਮਣੇ ਕਿਲਾ ਨਾ, ਉਹ ਪੇੜ ਜੇ ਕੇ ਪਿੱਛੇ, ਉੱਥੋਂ ਆਉਂਦੇ ਆ ਮੋਰ। ਉੱਡ ਗਏ। यहाँ भी कोई मोर नहीं है। ਮੈਂ ਆਈ ਤੀ ਥੋੜੀ ਜਿਹੀ ਵੀਡੀਓ ਸ਼ੂਟ ਕਰਨ, ਮੈਂ ਸੋਚਿਆ ਚਲੋ ਮੋਰ ਦਿਖਾਵਾਂਗੀ, ਮੋਰ ਉੱਡ ਗਏ, ਹੈ ਨਹੀਂ ਮੋਰ। ਤੇ ਚਲੋ ਜੀ, ਮਾਂਜੀਏ ਭਾਂਡੇ ਆਪਾਂ ਹੁਣ। ਜੀ ਫਰੈਂਡਸ, ਕੰਮ ਵਗੈਰਾ ਹੋ ਗਿਆ ਮੇਰਾ ਸਾਰਾ ਫਿਨਿਸ਼ ਔਰ ਕੰਮ ਧੰਦਾ ਕਰਕੇ ਮੈਂ ਆਪਣੇ ਕੰਬਲ ਦੇ ਵਿੱਚ ਬਹਿ ਗਈ, ਕਿਉਂਕਿ ਬਹੁਤ ਜ਼ਿਆਦਾ ਠੰਡ ਹੋਈ ਵੀ ਆ ਬਾਹਰ ਔਰ ਬੱਦਲ ਹੋਇਆ ਵਾ, ਰਾਤ ਮੀਂਹ ਆਇਆ ਤੇ ਮੈਂ ਠੰਡ ਚੜੀ ਮੈਨੂੰ ਇੱਕਦਮ। ਭਾਂਡੇ ਭੂੰਡੇ ਮਾਂਜ ਕੇ ਹਟੀ, ਝਾੜੂ ਪੋਚਾ ਕਰਕੇ ਹਟੀ, ਠੰਡ ਜੀ ਚੜੀ ਹੈ ਤੇ ਆਪਾਂ ਸਿਰ ਸੁਰ ਵਾਹ ਕੇ ਆਪਣਾ ਰੈਡੀ ਸ਼ੈਡੀ ਹੋ ਕੇ ਕੰਬਲ 'ਚ ਪੈ ਗਏ। ਤੇ ਬੱਚੇ ਆਉਂਗੇ ਮੇਰੇ ਦੋ ਵਜੇ ਔਰ ਭਵਜੋਤ ਦੇ ਪਾਪਾ ਵੀ ਸ਼ਾਇਦ ਦੋ ਢਾਈ ਵਜੇ ਆਉਂਗੇ। ਜਦ ਤੱਕ ਆਪਾਂ ਫ੍ਰੀ ਆ, ਕਿਉਂਕਿ ਡੇਢ ਕੁ ਵਜੇ ਬਣਾਵਾਂਗੀ ਚਾਹ ਰੋਟੀ ਪਾਣੀ, ਕਿਉਂਕਿ ਬੱਚੇ ਵੀ ਆ ਕੇ ਖਾ ਲੈਣੀ ਹੈ ਗਰਮ ਗਰਮ ਬੱਚਿਆਂ ਨੇ। ਤੇ ਚਲੋ ਜੀ, ਵਲੋਗ the and ਕਰਦੇ ਹਾਂ ਆਪਾਂ। ਤੇ ਮੈਂ ਪਈ ਆਂ ਕੰਬਲ 'ਚ, ਠੰਡ ਲੱਗ ਰਹੀ ਆ ਬਹੁਤ ਜ਼ਿਆਦਾ। ਤੇ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ ਜੀ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਔਰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਬਾਏ ਜੀ, ਟੇਕ ਕੇਅਰ। ਕਿਉਂਕਿ ਕੱਲ ਮੈਂ ਵੀਡੀਓ ਸ਼ੂਟ ਨਹੀਂ ਕਰੀ, ਕਿਉਂਕਿ ਇੱਕ ਠੰਡ ਹੈ, ਠੰਡ ਕਰਕੇ ਨਾ ਪ੍ਰੋਪਰ ਵੀਡੀਓ ਨਹੀਂ ਬਣ ਪਾ ਰਹੀ ਮੇਰੇ ਤੋਂ, ਲੇਕਿਨ ਜਿੰਨੀ ਵੀ ਬਣ ਪਾਉਂਦੀ ਹੈ ਨਾ ਮੈਂ ਬਣਾ ਦਿੰਨੀ ਹੈ। ਤੇ ਚਲੋ ਜੀ, ਬਾਏ, ਟੇਕ ਕੇਅਰ ਔਰ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ।